ਜੇ ਰੇਟ ਦੀ ਗੱਲ ਕਰ ਲਈਏ ਬਈ, ਰੇਟ ਕਿੱਥੋਂ ਸ਼ੁਰੂ ਆ ਤੇ ਕਿੱਥੋਂ ਤਾਈਂ ਐਂਡ ਆ?
ਬਸ 10 ਤੋਂ 15 ਦੇ ਹਨ ਜੀ।
10 ਤੋਂ 15 ਦੇ ਵਿੱਚ ਸੰਨ ਦੇ ਵਿੱਚ ਹੈਗੇ ਆ। ਤੇ ਇਹ ਸਾਰੀਆਂ ਦੋਸਤੋ ਟੋਟਲ ਹੈਗੀਆਂ 6 ਵੱਛੀਆਂ ਹੈਗੀਆਂ ਬਾਈ ਕੋਲੇ। ਤੇ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸ਼ੇਰ ਸਿੰਘ ਵਾਲਾ ਦੋਸਤੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਪੈ ਜਾਂਦੀ ਹੈ। ਬਾਈ ਕੁਲਵੀਰ ਕੋਲੇ ਦੋਸਤੋ ਪਹੁੰਚੇ ਆ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ ਦੋਸਤੋ, ਬਹੁਤ ਜ਼ਿਆਦੇ ਪਸ਼ੂ ਆ ਬਾਈ ਕੋਲੇ ਦੋਸਤੋ। ਅੱਜ ਕਹੀਏ ਤਾਂ ਅੱਜ ਬਾਈ ਨੇ ਮੰਡੀ ਲਾਈ ਹੋਈ ਆ, ਘੱਟੋ ਘੱਟ 15 ਪਸ਼ੂ ਆ ਦੋਸਤੋ, ਵੱਛੀਆਂ ਤੇ ਗਾਵਾਂ ਦੋਸਤੋ, ਤੋਕੜ ਗੱਭਣ ਤੇ ਗੱਭਣ ਦੋਸਤੋ, ਤੇ ਨਾਲ ਤਾਜ਼ੀਆਂ ਸੂਈਆਂ ਮੱਝਾਂ ਤੇ ਜਾਂ ਤਾਜ਼ੀ ਸੂਈ ਗਾਂ ਦੋਸਤੋ, ਹਰੇਕ ਪ੍ਰਕਾਰ ਦਾ ਦੋਸਤੋ ਬਾਈ ਕੋਲੇ ਪਸ਼ੂ ਹੁੰਦਾ। ਤੇ ਅੱਜ ਦੋਸਤੋ ਬਾਈ ਕੋਲੇ ਪਹੁੰਚੇ ਆ, ਪਹਿਲੀ ਵੀਡੀਓ ਆ ਦੋਸਤੋ, ਤੇ ਬਹੁਤ ਚੰਗੇ ਦੋਸਤੋ ਪਸ਼ੂ ਆ, ਸੋਹਣੇ ਕੱਦ ਕਾਠ ਵਾਲੇ। ਜਾਣਕਾਰੀ ਪ੍ਰੋਪਰ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਦੋਸਤੋ ਬਾਈ ਤੋਂ ਲੈਂਦੇ ਆ। ਇਧਰੋਂ ਇੱਕ ਪਾਸੋਂ ਆਜੋ ਬਾਈ, ਸ਼ੁਰੂ ਕਰ ਲਈਏ ਮੱਝ ਤੋਂ ਹੀ। ਤੁਹਾਡਾ ਨਾਂ ਦੱਸ ਦਿਓ ਜੀ।
ਮੇਰਾ ਨਾਂ ਕੁਲਵੀਰ ਆ ਜੀ ਬਾਈ।
ਠੀਕ ਆ ਕੁਲਵੀਰ, ਵਪਾਰ ਦਾ ਕੰਮ ਹੀ ਆ ਬਾਈ?
ਹਾਂਜੀ, ਵਪਾਰ ਦਾ ਕੰਮ।
ਠੀਕ ਆ। ਕਿੰਨੇ ਕੁ ਸਮੇਂ ਤੋਂ ਬਾਈ ਵਪਾਰ ਕਰਦੇ ਆ?
ਹੋ ਗਏ 4-5 ਸਾਲ ਹੋ ਗਏ ਜੀ।
4-5 ਸਾਲ ਹੋ ਗਏ। ਠੀਕ ਆ। ਕਿਹੜੀ ਬਰੀਡ ਤੇ ਬਾਈ ਜ਼ਿਆਦਾ ਕੰਮ ਕਰਦੇ ਆ, ਗਾਵਾਂ ਹੁੰਦੀਆਂ ਜਾਂ ਮੱਝਾਂ ਹੀ?
ਨਹੀਂ, ਮਿਕਸ ਹੀ ਹੈ ਜੀ, ਮੱਝਾਂ ਵੀ ਤੇ ਗਾਵਾਂ ਵੀ।
ਜਿਹੜੀ ਵੈਰਾਈਟੀ ਸੂਤ ਆ ਜੇ ਉਹੀ ਲੈ ਆਈਦੀ ਹੈ।
ਹਾਂਜੀ।
ਠੀਕ ਆ। ਅੱਜ ਕਿੰਨੇ ਕੁ ਨਗ ਆ ਬਾਈ ਆਪਣੇ ਕੋਲੇ?
ਅੱਜ ਆਹ ਹੈਗੇ ਆ ਜੀ ਪੰਜ ਛੇ ਤਾਂ ਵੱਛੀਆਂ ਤੇ ਆਹ ਪੰਜ ਛੇ ਗਾਵਾਂ ਹੋਣਗੀਆਂ ਜੀ।
ਠੀਕ ਆ। ਤੇ ਭਰਾ ਇੱਕ ਵਾਰੀ ਨੰਬਰ ਵੀ ਦੱਸ ਦੀਂ ਆਪਣਾ।
ਨੰਬਰ ਮੇਰਾ 62845।
ਠੀਕ ਆ।
69697।
ਠੀਕ ਆ।
ਹਾਂਜੀ।
ਤੇ ਬਾਈ ਮੱਝ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂੰਦੀ ਹੈ ਬਾਈ?
ਮੱਝ ਬਾਈ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੂੰਦੀ ਹੈ। ਕਿੰਨੇ ਦਿਨ ਪਏ ਆ ਬਾਈ?
ਇਹਦੇ ਬਸ 5-4 ਦਿਨ ਪਏ ਆ ਜੀ।
5-4 ਦਿਨ ਹਜੇ ਸੂਣ ਚ ਬਾਕੀ ਆ। ਠੀਕ ਆ। ਕੋਈ ਦੁੱਧ ਰਿਕਾਰਡ ਬਾਈ ਮਾਲਕਾਂ ਨੇ ਦੱਸਿਆ ਹੋਵੇ?
ਉਹਨਾਂ ਨੇ 14-15 ਲੀਟਰ ਦਾ ਰਿਕਾਰਡ ਦੱਸਿਆ ਜੀ।
ਠੀਕ ਆ, 14-15 ਕਿਲੋ ਵੀ ਯਾਨੀ ਕਿ ਠੰਡਾ ਪਾ ਦਿੰਦੀ ਆ।
ਹਾਂ, ਕੱਦ ਵਜਨ ਬਹੁਤ ਆ ਕਰਮਾਂ ਦਾ।
ਠੀਕ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਹੈ, ਵੇਖ ਸਕਦੇ ਆ। ਮੱਥੇ ਦੇ ਵਿੱਚ ਬਾਹਲਾ ਸਿੰਗ ਕੁੰਡਾ ਦੋਸਤੋ, ਪੂਛ ਥੱਲੇ ਥੋੜੀ ਦੋਸਤੋ ਫੁੱਟ ਕੁ ਚਿੱਟੀ ਆ। ਥਣਾਂ ਦਾ ਸਾਈਜ਼ ਗੈਪ ਦੀ ਦੋਸਤੋ ਗੱਲ ਕਰੀਏ ਬਹੁਤ ਸੋਹਣਾ, ਨੇੜੇ ਹੋ ਕੇ ਤੁਹਾਨੂੰ ਵਿਖਾ ਦਿੰਦੇ ਆ ਦੋਸਤੋ। ਬਾਈਆਂ ਦਾ ਚਵਾਈ ਦੇ ਵਿੱਚ ਇੰਨੀ ਕੁ ਠੰਡੀ ਆ, ਭਾਵੇਂ ਦੀ ਐਂ ਥੱਲੇ ਬਹਿ ਜੇ, ਹਜੇ ਗੱਭਣ ਆ ਦੋਸਤੋ, ਨਹੀਂ ਤਾਂ ਗੱਭਣ ਮੱਝ ਹੱਥ ਨਹੀਂ ਲਾਉਣ ਦਿੰਦੀ। ਤੇ ਬਾਕੀ ਆਪਾਂ ਬਾਈ ਨੂੰ ਪੁੱਛ ਲਾਂਗੇ ਵੀ ਵਾਕਈ ਠੰਡੀ ਆ ਵੀਡੀਓ 'ਚ ਵੀ।
ਨਹੀਂ, ਬਾਕੀ ਸੀਲ ਬਹੁਤ ਠੰਡੀ ਬਹੁਤ।
ਲਓ ਵੀ ਸੱਜਣੋ, ਬਾਈਆਂ ਦਾ ਵਾਕਈ ਬਹੁਤ ਠੰਡੀ ਆ, ਵੇਖ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ ਸੇਮ ਸਾਈਜ਼ ਆ। 14-15 ਲੀਟਰ ਦੇ ਦੋਸਤੋ ਲਗਭਗ ਬਾਈਆਂ ਦਾ ਦੁੱਧ ਪਾਉਂਦੀ ਆ। ਕਿੰਨਵਾਂ ਸੂਆ ਸੂਣਾ ਦੱਸਿਆ ਬਾਈ?
ਤੀਜਾ ਸੂਆ ਸੂ।
ਤੀਜਾ ਸੂਆ। ਲੈ ਵੀ ਖੋਲ ਨਹੀਂ, ਤੋਰ ਕੇ ਵਿਖਾ ਦਈਏ। ਸਿੰਗ ਬਿਲਕੁਲ ਕੁੰਡਾ ਦੋਸਤੋ, ਮੱਥੇ ਦੇ ਵਿੱਚ ਛੋਟਾ ਜਿਹਾ ਬੱਲ ਹੈਗਾ ਦੋਸਤੋ। ਬਾਕੀ ਸੋਹਣੇ ਕੱਦ ਕਾਠ ਵਾਲੀ ਆ, 4-5 ਦਿਨ ਸੂਣ ਦੇ ਵਿੱਚ ਬਾਕੀ ਆ। ਵੇਖ ਸਕਦੇ ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ। ਹਵਾਨੇ ਦੇ ਵਿੱਚ ਢਿੱਲ ਵੇਖ ਸਕਦੇ ਆ ਦੋਸਤੋ, ਹਜੇ ਕਾਫੀ ਪਈ ਆ। ਹਵਾਨਾ ਇਹਨੇ ਸੋਹਣਾ ਬਣਾਉਣਾ ਦੋਸਤੋ, ਪਤਲੀ ਚਮੜੀ ਦੇ ਵਿੱਚ ਆ ਦੋਸਤੋ। ਲੈ ਵੀ ਮੋੜ ਲਈ।
ਬਾਕੀ ਰੇਟ ਵਗੈਰਾ ਸਾਰਾ ਆਪਾਂ ਪਸ਼ੂ ਤੋਰਨ ਤੋਂ ਬਾਅਦ ਦੋਸਤੋ ਜਿਵੇਂ ਰੂਟੀਨ ਦੇ ਵਿੱਚ ਪੁੱਛਦੇ ਆ, ਉਸੇ ਤਰ੍ਹਾਂ ਪੁੱਛਾਂਗੇ। ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਹੈ ਦੋਸਤੋ। ਤੀਜਾ ਸੂਆ ਸੂਣਾ ਦੋਸਤੋ, 14-15 ਲੀਟਰ ਦੇ ਲਗਭਗ ਦੋਸਤੋ ਦੁੱਧ ਪਾ ਦਿੰਦੀ ਹੈ। ਲਓ ਵੀ ਸੱਜਣੋ, ਬਾਈ ਹੱਥ ਲਾ ਰਿਹਾ ਥਣਾਂ ਨੂੰ, ਵੇਖ ਸਕਦੇ ਆ। ਨਹੀਂ ਤਾਂ ਦੋਸਤੋ ਛੇਤੀ ਮੱਝ ਨਹੀਂ ਹੱਥ ਲਾਉਣ ਦਿੰਦੀ, ਵੇਖ ਸਕਦੇ ਆ। ਤੇ ਭਰਾ, ਇਹਦਾ ਰੇਟ ਕੀ ਕਰ ਦਿਆਂਗੇ?
ਰੇਟ ਦਾ 1.5 ਜੀ।
1.5, ਕੋਈ ਥੋੜਾ ਬਹੁਤਾ?
ਬਸ ਮਾਣ ਤਾਣ ਹੀ ਕਰਾਂਗੇ ਇਹਦੇ ਚ ਜੀ।
ਠੀਕ ਆ। ਲਓ ਵੀ ਸੱਜਣੋ, ਮਾਣ ਤਾਨ ਹੋ ਜਾਊਗਾ, ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਆ। 2 ਨੰਬਰ ਬਾਈ।
ਇਹ ਤੋਕੜ ਗੱਭਣ ਆ ਵੀਰੇ।
ਤੋਕੜ ਗੱਭਣ ਆ।
ਹਾਂਜੀ।
ਠੀਕ ਆ। ਕਿੰਨੇ ਚਿਰ ਦੀ ਗੱਭਣ ਆ ਬਾਈ?
ਗੱਭਣ ਇਹ 3 ਮਹੀਨਿਆਂ ਦੀ ਜੀ।
3 ਮਹੀਨਿਆਂ ਦੀ ਗੱਭਣ ਆ। ਚੈੱਕ ਪਾਸ ਆ ਬਾਈ?
ਚੈੱਕ ਪਾਸ ਆ ਜੀ, ਅਗਲਾ ਚੈੱਕ ਕਰਾ ਸਕਦਾ।
ਠੀਕ ਆ। ਤੇ ਦੁੱਧ ਕਿੰਨਾ ਬਾਈ?
ਦੁੱਧ ਤਾਂ 6-7 ਲੀਟਰ ਆ ਜੀ।
6-7 ਲੀਟਰ ਦੋਵੇਂ ਟਾਈਮਾਂ ਦਾ?
ਹਾਂਜੀ, ਹਾਂਜੀ, ਇਹ ਕਿਉਂਕਿ ਰਿਪੀਟ ਹੋ ਗਈ ਸੀ, ਇਹ ਦੁਬਾਰਾ ਰਹੀ ਆ।
ਠੀਕ ਆ।
ਪਹਿਲਾਂ ਡੱਬਾ ਕੱਢ ਗਈ ਸੀ ਇਹ।
ਵੈਸੇ ਆਪਣੀ ਖਰੀਦੀ ਹੋਈ ਆ?
ਨਹੀਂ, ਇਹ ਘਰ ਦੀ ਹੈ ਜੀ।
ਇਹ ਘਰ ਦੀ ਆ?
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਬਾਈ ਦੀ ਘਰ ਦੀ ਹੈ, ਤੋਕੜ ਗੱਭਣ ਆ, 6-7 ਕਿਲੋ ਬਾਈਆਂ ਦਾ ਦੁੱਧ ਹੈਗਾ ਦੋਸਤੋ। ਬਾਕੀ ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ। ਹਵਾਨਾ ਬਹੁਤ ਸੋਹਣਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ। ਕੱਦ ਕਾਠ ਪੂਰਾ ਵੱਡਾ ਦੋਸਤੋ। ਫੇਸ ਬਿਊਟੀ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ ਦੋਸਤੋ। ਚੰਗੀ ਫੇਸ ਬਿਊਟੀ ਦੇ ਵਿੱਚ ਆ, ਵੇਖ ਸਕਦੇ ਆ, ਬਿਲਕੁਲ ਸਾਫ ਸੁਥਰੀ। ਥਣਾਂ ਦਾ ਸਾਈਜ਼ ਹੈ ਦੋਸਤੋ, ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ, ਵੇਖ ਸਕਦੇ ਆ। ਅਗਲੇ ਨਾਲ ਅਗਲਾ ਸੇਮ ਸਾਈਜ਼ ਆ ਤੇ ਮਗਰਲੇ ਨਾਲ ਮਗਰਲਾ ਦੋਸਤੋ, ਕੋਈ ਫੋੜ ਛਾਂਗ ਹੈ ਨਹੀਂ ਦੋਸਤੋ। ਚਵਾਈ ਦੀ ਸਾਫ ਸੁਥਰੀ ਹੈ ਬਾਈ?
ਹਾਂ, ਚਵਾਈ ਦੀ ਸਾਫ ਆ ਬਈ।
ਠੀਕ ਆ। ਲਓ ਵੀ ਸੱਜਣੋ, ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਤਾ ਤੇ ਤੋਰ ਕੇ ਦੋਸਤੋ ਤੁਹਾਨੂੰ ਇਹ ਵਿਖਾ ਦਿੰਨੇ ਆ। ਲੈ ਵੀ ਖੋਲ ਲਈ ਇਹ ਵੀ। ਪੂਰੇ ਵੱਡੇ ਕੱਦ ਕਾਠ ਵਾਲੀ ਹੈ ਦੋਸਤੋ, ਕੋਈ ਛੋਟੀ ਨਹੀਂ। ਕਿੰਨਵੇਂ ਸੂਏ ਵਾਸਤੇ ਬਈ ਅੱਗੇ ਗੱਭਣ ਆ ਇਹ?
ਇਹ ਤੀਜੇ ਸੂਏ ਵਾਸਤੇ ਗੱਭਣ ਆ ਬਈ।
ਠੀਕ ਆ, ਦੂਜਾ ਸੂਆ ਬਾਈ ਨੇ ਦੋਸਤੋ ਚੋਈ ਹੋਈ ਆ ਆਪ, ਬਾਈਆਂ ਦਾ ਘਰ ਦੀ ਹੈ ਇਹ। ਤੇ ਤੀਜੇ ਵਾਸਤੇ ਦੋਸਤੋ ਅੱਗੇ ਗੱਭਣ ਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਏ ਤਾਂ ਦੋਸਤੋ ਡਾਕਟਰ ਤੁਸੀਂ ਆਪ ਦਾ ਲਿਆ ਕੇ ਇੱਥੇ ਚੈੱਕ ਕਰਵਾ ਸਕਦੇ ਆ। ਚਵਾਈ ਇਹਨਾਂ ਨੂੰ ਦੋਸਤੋ ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ।
ਹਾਂ, ਉਹ ਚੋ ਸਕਦੇ ਆ ਜੀ।
ਇੱਥੇ ਤੁਸੀਂ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਆ। ਤੇ ਰੇਟ ਵਗੈਰਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਇਹਦਾ। ਇਹਦਾ ਕੀ ਰੇਟ ਕਰ ਦਿਆਂਗੇ?
ਇਹਦਾ ਜੀ 55,000 ਰੁਪਈਆ।
ਇਹਦਾ 55,000। ਇਹ ਚੋਂ ਵੀ ਕੋਈ ਥੋੜਾ ਬਹੁਤਾ ਲਓ ਬਈ ਸੱਜਣੋ, ਇਹ ਚੋਂ ਵੀ ਮਾਣ ਤਾਨ ਥੋੜਾ ਬਹੁਤਾ ਹੋ ਜਾਊਗਾ।
ਘਣਾ ਮਾਣ ਤਾਣ ਹੀ ਹੋਊਗਾ ਇਹਦੇ ਚੋਂ ਵੀ ਆਪਾਂ।
ਤੇ ਇਸ ਤੋਂ ਅੱਗੇ ਬਾਈ 3 ਨੰਬਰ ਦੀ ਗੱਲ ਕਰ ਲਈਏ ਤਾਂ?
ਇਹ ਕੱਚੀ ਹੈਗਾ ਜੀ।
ਕਿੰਨਾ ਟਾਈਮ?
20 ਕੁ ਦਿਨਾਂ ਦੀ ਕੱਚੀ ਦੱਸਿਆ ਉਹਨਾਂ ਨੇ।
ਠੀਕ ਆ।
ਹਾਂਜੀ।
ਕਿੰਨਵੇਂ ਸੂਏ ਲਈ ਗੱਭਣ ਆ ਬਾਈ?
ਇਹ ਤੀਜੇ ਸੂਏ ਲਈ ਗੱਭਣ ਆ ਜੀ।
ਤੀਜੇ ਸੂਏ ਲਈ ਇਹ ਗੱਭਣ ਆ।
ਹਾਂਜੀ।
ਠੀਕ ਆ। ਕਿੰਨਾ ਕੁ ਅਨੁਮਾਨ ਆ ਬਾਈ, ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਤਾਂ ਜੀ ਇਹ ਐਡੀ ਗਾਂ ਹੁਣ 30 ਲੀਟਰ ਪਾ ਸਕਦੀ ਹੈ ਜੀ।
30 ਲੀਟਰ?
ਹਾਂ।
ਠੀਕ ਆ। ਕੱਚੀ ਕਿੰਨੇ ਦਿਨਾਂ ਦੀ ਹੈ ਬਾਈ?
ਕੱਚੀ ਦਾ 20 ਦਿਨਾਂ ਹੀ ਦੱਸਿਆ ਉਹਨਾਂ ਨੇ, 2-4 ਦਿਨ ਵੱਧ ਵੀ ਲਿਜਾ ਸਕਦੇ।
ਠੀਕ ਆ। ਕੋਈ ਸੀਮਨ ਵਗੈਰਾ ਦਾ ਰਿਕਾਰਡ ਬਾਈ?
ਨਹੀਂ, ਇਹਦਾ ਕੋਈ ਰਿਕਾਰਡ ਨਹੀਂ ਗਾ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਆ। ਬਾਈਆਂ ਦਾ 30 ਲੀਟਰ ਦਾ ਅਨੁਮਾਨ ਦੋਸਤੋ ਲਾਉਣਾ ਵੀ 30 ਲੀਟਰ ਦੇ ਲਗਭਗ ਦੋਸਤੋ ਐਡੀ ਗਾਂ ਜਿਹੜੇ ਹਿਸਾਬ ਨਾਲ ਦੁੱਧ ਦੇ ਸਕਦੀ ਆ। ਬਾਕੀ ਦੋਸਤੋ ਫਿਕਸ ਹਵਾਨਾ, ਹਜੇ ਹਵਾਨਾ ਦੋਸਤੋ ਬਣਾਉਣਾ ਸ਼ੁਰੂ ਕੀਤਾ ਜੇ ਗੱਲ ਕਰੀਏ। ਵੇਖ ਸਕਦੇ ਆ ਖੁੱਚਾਂ ਤੋਂ ਉੱਪਰ ਆ ਹਵਾਨਾ, ਬਹੁਤ ਸੋਹਣਾ ਦੋਸਤੋ, ਸੋਹਣਾ ਥਣ ਕੱਢਿਆ ਹੋਣਾ ਦੋਸਤੋ। ਹਜੇ ਹਵਾਨਾ ਬਣਾਉਣਾ ਜਾਣੀ ਕਿ ਸ਼ੁਰੂ ਕੀਤਾ ਦੋਸਤੋ। ਵੇਖ ਸਕਦੇ ਆ ਚਾਰੇ ਥਣ ਸੇਮ ਸਾਈਜ਼ ਦੇ ਵਿੱਚ ਆ ਦੋਸਤੋ। ਪੂਰੇ ਵੱਡੇ ਕੱਦ ਕਾਠ ਵਾਲੀ ਆ ਦੋਸਤੋ। ਵੇਖ ਸਕਦੇ ਆ ਚੰਗੀ ਫੇਸ ਬਿਊਟੀ ਆ, ਵੇਲ ਵੂਲ ਚੰਗੀ ਆ, ਕੱਦ ਕਾਠ ਪੂਰਾ ਵੱਡਾ ਦੋਸਤੋ। ਇਹ ਵੀ ਖੋਲ ਲਈ ਬਾਈ, ਤੋਰ ਕੇ ਵਿਖਾ ਦਈਏ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। 20 ਦਿਨਾਂ ਦੀ ਬਾਈ ਨੇ ਦੱਸਿਆ ਵੀ ਦੋਸਤੋ, ਮਾਲਕਾਂ ਨੇ ਦੱਸਿਆ ਵੀ ਕੱਚੀ ਆ। ਬਾਕੀ ਕੱਦ ਕਾਠ ਪੂਰਾ ਵੱਡਾ, ਵੇਲ ਲੈਂਥ ਦੀ ਚੰਗੀ ਆ ਦੋਸਤੋ, ਫੇਸ ਬਿਊਟੀ ਚੰਗੀ ਆ। ਲੈ ਵੀ ਮੋੜ ਲਈ। ਬਾਈ ਕੁਲਵੀਰ, ਇਹਦਾ ਕੀ ਰੇਟ ਕਰਦੇ ਆ ਜੀ?
ਇਹਦਾ 68,000 ਰੁਪਈਆ ਜੀ।
ਇਹਦਾ 68,000।
ਲੈਣ ਦੇਣ ਵਾਲੀ ਬਸ ਜੀ।
ਠੀਕ ਆ। ਲਓ ਵੀ ਸੱਜਣੋ, ਚੰਗਾ ਦੁੱਧ ਪਾਉਣ ਦੀ ਉਮੀਦ ਆ ਤੇ ਰੇਟ ਬਾਈ ਨੇ ਹਜੇ ਕੱਚੀ ਦੇ ਹਿਸਾਬ ਨਾਲ ਜਾਇਜ਼ ਹੀ ਮੰਗਿਆ, 68,000 ਰੇਟ ਆ। ਬਾਕੀ ਦੋਸਤੋ 19-21 ਮਾਨ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਊਗਾ, ਜਿਹੜੇ ਵੀਰ ਦੇ ਦੋਸਤੋ 3 ਨੰਬਰ ਪਸੰਦ ਹੋਵੇ। ਤੇ 4 ਨੰਬਰ ਦੀ ਗੱਲ ਕਰੀਏ ਬਾਈ।
ਇਹ ਸੂਈ ਹੈ ਜੀ ਰਾਤ ਦਾ।
ਇਹ ਰਾਤ ਸੂਈ ਹੈ।
ਹਾਂਜੀ।
ਜੇਰ ਜੂਰ ਓਕੇ ਆ ਬਾਈ?
ਜੇਰ ਦੇ ਓਕੇ ਆ ਜੀ।
ਠੀਕ ਆ। ਤੇ ਬੱਚਾ ਕੀ ਦੇਤਾ ਬਾਈ?
ਵੱਛੀ ਹੈ ਜੀ ਮਗਰ।
ਮਗਰ ਵੱਛੀ ਆ ਦੋਸਤੋ, ਵੇਖ ਸਕਦੇ ਆ। ਤੇ ਬਾਈ ਕਿੰਨਾ ਕੁ ਬੌਲਾ ਕੱਢਿਆ ਆਪਾਂ?
ਬੋਲਾ ਇਹਦਾ ਜੀ ਸੁਬ੍ਹਾ ਕੱਢਿਆ ਮੈਂ 6 ਲੀਟਰ ਕੱਢਿਆ, ਕੁਛ ਵੱਛੀ ਨੂੰ ਚੁੰਘਾਤਾ ਸੀਗਾ, ਰਜਾ ਸੀ ਵੱਛੀ, ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਦੁੱਧ 22-23 ਕਿਲੋ ਦੁੱਧ ਮੌਜ ਨਾਲ ਪਾ ਦੂਗੀ।
22-23 ਲੀਟਰ ਦਾ ਅਨੁਮਾਨ ਹੈਗਾ।
ਹਾਂਜੀ, ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਈ ਆ ਬਾਈ?
ਸੂਆ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਆ। ਲਓ ਵੀ ਸੱਜਣੋ, ਵੱਛੀ ਨੂੰ ਜਨਮ ਦਿੱਤਾ, ਤੀਜਾ ਸੂਆ ਦੋਸਤੋ ਸੂਈ ਆ। ਤੇ ਬਾਈ ਦਾ ਅਨੁਮਾਨ ਆ ਦੋਸਤੋ 23-24 ਲੀਟਰ ਦੇ ਲਗਭਗ ਦੋਸਤੋ ਇਹਨੇ ਦੁੱਧ ਪਾ ਦੇਣਾ। ਹਵਾਨਾ ਜਿਹੜਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਜੇਰ ਜੂਰ ਓਕੇ ਆ ਦੋਸਤੋ, ਥਣਾਂ ਦਾ ਸਾਈਜ਼ ਸੋਹਣਾ ਦੋਸਤੋ, ਵੇਖ ਸਕਦੇ ਆ ਮਗਰਲੇ ਪਾਸਿਓਂ ਤੇ ਸਾਈਡ ਤੋਂ ਵੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ, ਦੋਵੇਂ ਪਾਸਿਆਂ ਤੋਂ ਅਨੁਮਾਨ ਕਰਾ ਦਿੰਨੇ ਆ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ। ਰਾਜੀ ਪਲੀ ਚੰਗੀ ਆ ਦੋਸਤੋ, ਵੇਖ ਸਕਦੇ ਆ ਦੋਸਤੋ, ਸੇਮ ਸਾਈਜ਼ ਦੇ ਵਿੱਚ ਆ ਦੋਸਤੋ ਥਣ। ਲੈ ਵੀ ਖੋਲ ਲਈ, ਤੋਰ ਕੇ ਵਿਖਾ ਦਈਏ। ਵੱਛੀ ਦੋਸਤੋ ਬਹੁਤ ਸੋਹਣੀ ਆ ਮਗਰ ਤਿਆਰ ਹੋਣ ਵਾਲੀ। ਤੀਜਾ ਸੂਆ ਦੋਸਤੋ, ਤਾਜੀ ਸੂਈ ਆ। ਦੋ ਟਾਈਮ ਚੋ ਲੋ, ਤਿੰਨ ਟਾਈਮ ਚੋ ਲੋ, ਤਸੱਲੀ ਦੋਸਤੋ ਤੁਸੀਂ ਕਰਨੀ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਦੋਸਤੋ ਪਿੰਡ ਹੈਗਾ ਸ਼ੇਰ ਸਿੰਘ ਵਾਲਾ। ਲੈ ਵੀ ਮੋੜ ਲਈ ਵੀ।
ਲਓ ਵੀ ਸੱਜਣੋ, ਇੱਕ ਅੱਖ ਤੋਂ ਇਹ ਵੈੜ ਬਿੱਲੀ ਹੈਗੀ ਹੈ ਜਿਹੜੀ ਹੁਣ ਤੋਰ ਕੇ ਵਿਖਾਈ ਹੈ, ਵੇਖ ਸਕਦੇ ਆ। ਤੇ ਇੱਕ ਅੱਖ ਦੋਸਤੋ ਬਲੈਕ ਆ। ਦੋਵੇਂ ਅੱਖਾਂ ਦੋਸਤੋ ਤੁਹਾਨੂੰ ਵਿਖਾਤੀਆਂ।
ਹੁਣ ਦੀਂਦਾ ਬਸ ਪੂਰਾ ਵਧੀਆ ਤਾਂ।
ਬਾਈਆਂ ਦਾ ਦੀਂਦਾ ਪੂਰਾ ਵਧੀਆ ਦੋਸਤੋ। ਬਾਈ ਇਹਦਾ ਕੀ ਰੇਟ ਕਰਦਾ ਹੈ?
ਇਹਦਾ 70,000 ਰੁਪਈਆ ਜੀ, ਬਸ ਲੈਣ ਦੇਣ ਹੀ ਆ।
ਇਹਦਾ 70,000। ਲਓ ਵੀ ਸੱਜਣੋ,
ਇਹਦਾ ਤਾਂ 1 ਰੁਪਈਆ ਤਾਂ ਮਾਨ ਨਹੀਂ, ਜਮਾਂ ਲੈਣ ਦੇਣ ਵਾਲੀ ਗੱਲ ਹੀ ਕੀਤੀ ਹੈ ਜੀ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਇਹ ਚੋਂ ਮਾਨਤਾਨ ਨਹੀਂ ਹੋਣਾ। ਵੈਸੇ ਦੋਸਤੋ ਤੁਸੀਂ ਕੋਸ਼ਿਸ਼ ਕਰੋਗੇ ਦੋਸਤੋ ਮਾਨਤਾਨ ਹੋ ਜਾਂਦਾ ਹੁੰਦਾ। 70,000 ਰੁਪਏ ਰੇਟ ਆ। ਬਈ ਇਹਦੀ 5 ਨੰਬਰ ਦੀ ਗੱਲ ਕਰੀਏ ਤਾਂ ਇਹ ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਜੀ, ਮੂੰਹੋਂ ਛੇ ਦੰਦ ਦਾ।
6 ਦੰਦ ਆ, ਮੂੰਹੋਂ ਪਹਿਲਾ ਸੂਆ।
ਹਾਂਜੀ।
ਠੀਕ ਆ। ਬਈ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਇਹ ਕੱਲ ਸ਼ਾਮ ਜਿਹੇ ਨੂੰ ਸੂਈ ਹੈ ਜੀ।
ਕੱਲ ਸ਼ਾਮ ਨੂੰ ਸੂਈ ਆ।
ਹਾਂਜੀ।
ਠੀਕ ਆ, ਯਾਨੀ ਕਿ ਦੋ ਡੰਗ ਆਪਾਂ ਚੋਲੀ ਆ, ਹੁਣ ਤੀਜੇ ਡੰਗ ਚੋਵਾਂਗੇ।
ਦੋ ਡੰਗ ਚੋਲੀ ਆ ਜੀ। ਚੋਵਾਂਗੇ, ਹਾਂਜੀ।
ਠੀਕ ਆ। ਕਿੰਨਾ ਕੁ ਬੌਲਾ ਕੱਢਿਆ ਬਈ ਆਪਾਂ ਦੋਵੇਂ ਟਾਈਮਾਂ ਚੋਂ?
ਮੈਂ 18 ਕੁ ਲੀਟਰ ਬੋਲਾ ਕੱਢਿਆ ਜੀ ਦੋਵਾਂ ਟਾਈਮਾਂ ਦਾ।
ਦੋਵਾਂ ਟਾਈਮਾਂ ਦਾ।
ਹਾਂ।
ਠੀਕ ਆ, 18 ਲੀਟਰ ਦੇ ਲਗਭਗ ਦੋਸਤੋ ਬਾਈ ਨੇ ਦੁੱਧ ਚੋਇਆ ਹੋਇਆ। ਪਹਿਲਾ ਸੂਆ ਸੂਈ ਆ ਦੋਸਤੋ, ਮੂੰਹੋਂ 6 ਦੰਦ ਆ। ਬੱਚਾ ਕੀ ਆ ਬਈ ਮਗਰ?
ਮਗਰ ਬੱਚਾ ਜੀ ਇਹਦੇ।
ਮਗਰ ਬੱਚਾ।
ਹਾਂਜੀ।
ਠੀਕ ਹੈ। ਕੀ ਅਨੁਮਾਨ ਕਰਦੇ ਆ ਵੀ ਕਿੰਨਾ ਕੁ ਦੁੱਧ ਪਾ ਦੂਗੀ ਪਹਿਲੇ ਸੂਏ?
25-26 ਲੀਟਰ ਪਾਉਣਾ ਚਾਹੀਦਾ ਜੀ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, 25-26 ਲੀਟਰ ਦਾ ਅਨੁਮਾਨ ਕਰਦਾ ਬਾਈ। ਤੇ ਦੋਸਤੋ ਬਾਈਆਂ ਦਾ ਭਲਾਂ ਕਰ ਗਈ। ਪਹਿਲਾਂ ਦੋਸਤੋ ਥਣਾਂ ਦੀ ਗੱਲ ਕਰੀਏ ਤਾਂ ਬਾਈਆਂ ਦਾ ਥਣ ਬਹੁਤ ਸੋਹਣਾ ਸੀਗਾ, ਤੇ ਜੋ ਭਲਾਂ ਲੈ ਗਈਆਂ ਦੋਸਤੋ ਬਾਈਆਂ ਦਾ ਇਹਨੇ ਥਣ ਬਹੁਤ ਸੋਹਣਾ ਕੱਢਿਆ ਹੋਣਾ ਫੇਰ।
ਗੱਭਣ ਕਰਕੇ ਨਾ ਦੂਜਾ ਉਹ ਕਰ ਗਈ ਭਲਾ ਹੀ ਆ।
ਠੀਕ ਆ।
ਹਾਂਜੀ।
ਬਾਈ ਨੇ ਦੋਸਤੋ ਲੈ ਕੇ ਆਂਦੀ ਸੀ ਜੋ ਬਾਈਆਂ ਦਾ, ਉਦੋਂ ਹਵਾਨੇ ਦੀ ਤਿਆਰੀ ਬਹੁਤ ਸੋਹਣੀ ਸੀਗੀ, ਵੇਖਣ ਨੂੰ ਲੱਗਦੀ ਸੀ। ਥਣ ਬਹੁਤ ਸੋਹਣਾ ਸੀ ਦੋਸਤੋ ਲੰਮਾ, ਤੇ ਇਸੇ ਕਰਕੇ ਬਾਈਆਂ ਦਾ ਦੋਸਤੋ ਭਲਾਂ ਦੇ ਵਿੱਚ ਥਣ ਤੁਹਾਨੂੰ ਛੋਟਾ ਜ਼ਰੂਰ ਲੱਗੂਗਾ, ਪਰ ਸੋਹਣਾ ਬਣਾਇਆ ਹੋਊਗੀ ਬਾਈਆਂ ਦਾ। ਵੇਖ ਸਕਦੇ ਆ ਗੈਬ ਗੂਬ ਸੋਹਣਾ ਦੋਸਤੋ। ਵੇਖ ਸਕਦੇ ਆ ਦੋਸਤੋ, ਤੁਹਾਨੂੰ ਮਗਰਲੇ ਪਾਸੋਂ ਪਤਾ ਲੱਗ ਜਾਣਾ ਵੀ ਭਲਾਂ ਜ਼ਰੂਰ ਹੈਗੀਆਂ।
ਥੋੜਾ ਕੈਮਰੇ ਤੋਂ ਡਰਦੀ ਆ।
ਕੋਈ ਗੱਲ ਨਹੀਂ। ਵੇਖ ਸਕਦੇ ਆ ਬਿਲਕੁਲ ਸਾਫ ਸੁਥਰੀ ਗੈਬ ਗੂਬ ਦੋਸਤੋ, ਬਹੁਤ ਸੋਹਣਾ। ਤੇ ਵੱਛਾ ਦੋਸਤੋ ਮਗਰ ਵੇਖ ਸਕਦੇ ਆ, ਖੋਲ ਕੇ ਤੋਰ ਕੇ ਬਈ ਇਹ ਵੀ ਵਿਖਾ ਦਈਏ। ਪਹਿਲਾ ਸੂਆ ਦੋਸਤੋ, ਅਨੁਮਾਨ ਆ ਵੀ ਭੁੱਜ ਕੇ ਵੈੜ ਬਣੀ ਆ, ਮੂੰਹੋਂ 6 ਦੰਦ ਆ, ਵੀ ਦੁੱਧ ਸੋਹਣਾ ਪਿਆ ਜੂਗੀ ਦੋਸਤੋ ਜਿਹੜਾ ਵੀ ਖਰੀਦਦਾ। ਤੇ ਭਲਾਂ ਭੂਲਾਂ ਲੈ ਗਈਆਂ ਦੋਸਤੋ, ਹੋ ਸਕਦਾ ਉਮੀਦ ਆ ਵੀ ਸੋਹਣਾ ਥਣ ਕੱਢਿਆ ਹੋਣਾ ਇਹਨੇ। ਦੇਖ ਸਕਦੇ ਆ ਪੂਰਾ ਵੱਡਾ ਹਵਾਨਾ ਦੋਸਤੋ, ਚੰਗਾ ਕੱਦ ਕਾਠ ਆ। ਲੈ ਵੀ ਮੋੜ ਲਈ ਵੀ।
ਕੋਈ ਪਸ਼ੂ ਦੋਸਤੋ ਸੂਇਆ ਸਵਾਇਆ ਆਪਦਾ ਤਿੰਨ ਟਾਈਮ ਚੋਲੋ, ਚਾਰ ਟਾਈਮ ਚੋਲੋ, ਤਸੱਲੀ ਤੁਸੀਂ ਕਰਨੀ ਹੈ। ਰੇਟ ਇਹਦਾ ਬਾਈ ਕੀ ਕਰਾਂਗੇ?
ਰੇਟ ਇਹਦਾ 1.5 ਹੈ ਜੀ।
ਇਹਦਾ 1.5।
ਹਾਂਜੀ।
ਕੋਈ ਥੋੜਾ ਬਹੁਤਾ ਇਹ ਚੋਂ ਹੀ ਮਾਣ ਤਾਨ ਕਰਦੇ?
ਥੋੜਾ ਬਹੁਤਾ ਕਰ ਦਿਆਂਗੇ ਮਾਣ ਜੀ।
ਲਓ ਵੀ ਸੱਜਣੋ, ਬਾਈਆਂ ਦਾ ਇਹ ਚੋਂ ਥੋੜਾ ਬਹੁਤਾ ਮਾਣ ਤਾਨ ਕਰ ਦਿਆਂਗੇ। 1.5 ਰੇਟ ਆ ਦੋਸਤੋ ਇਹਦਾ। ਇਸ ਤੋਂ ਅੱਗੇ ਦੋਸਤੋ ਸਾਹੀਵਾਲ ਆ ਬਾਈ ਕੋਲੇ, ਇਹਦੇ ਬਾਰੇ ਜਾਣਕਾਰੀ ਲੈਨੇ ਆ। ਬਈ ਸਾਹੀਵਾਲ ਦੀ ਗੱਲ ਕਰੀਏ ਤਾਂ ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਇਹ ਦੂਜਾ ਸੂਆ ਸੂਈ ਆ।
ਹਾਂਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਜੀ ਇਹ ਪਰਸੋਂ ਸੂਈ ਆ।
ਪਰਸੋਂ ਸੂਈ ਆ, ਠੀਕ ਆ।
ਹਾਂਜੀ।
ਕਿੰਨਾ ਕੁ ਬੌਲਾ ਬਾਈ ਇਸ ਵਕਤ?
ਇਹਦਾ ਹੋਊਗਾ ਜੀ 11-12 ਕਿਲੋ ਬੋਲਾ।
11-12 ਕਿਲੋ ਇਸ ਵਕਤ।
ਹਾਂਜੀ, ਬੱਚੇ ਨੂੰ ਚੰਗਾਉਣੇ ਅੱਡ ਵੱਖਰਾ ਹੁੰਦਾ ਉਹ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਬਾਈਆਂ ਦਾ 11-12 ਕਿਲੋ ਦੋਸਤੋ ਇਸ ਵਕਤ ਬੌਲਾ ਤਿਆਰ ਆ ਜਿਹੜਾ। ਤੇ ਕਿੰਨਾ ਕੁ ਦੁੱਧ ਪਾ ਦੂਗੀ ਬਈ ਅਨੁਮਾਨ?
ਇਹ 16 ਕੁ ਲੀਟਰ ਪਾਊਗਾ ਜੀ। ਹਾਂ, 15-16 ਕਿਲੋ ਪਾ ਦੂਗੀ ਬਸ।
15-16 ਲੀਟਰ ਦੇ ਲਗਭਗ ਪਾ ਦੂਗੀ। ਚਵਾਈ ਦੀ ਠੰਡੀ ਆ ਬਈ?
ਚਵਾਈ ਦੀ ਸੀਲ ਠੰਡੀ ਬਹੁਤ ਆ ਜੀ।
ਠੀਕ ਆ, ਕੋਈ ਮਾਰਦੀ ਘੂਰਦੀ ਨਹੀਂ?
ਨਹੀਂ, ਕੋਈ ਮਾਰਦੀ ਘੂਰਦੀ ਨਹੀਂ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਮਗਰ ਵੱਛੀ ਆ ਹਨਾ ਬਾਈ?
ਆ ਮਗਰ ਨਹੀਂ, ਇਹਦਾ ਬੱਚਾ ਜੀ।
ਵੱਛਾ ਹੀ ਆ ਮਗਰ?
ਹਾਂ, ਇਹਦੇ ਬੱਚਾ।
ਠੀਕ ਆ। ਲਓ ਵੀ ਸੱਜਣੋ, ਮਗਰ ਵੱਛਾ ਵੇਖ ਸਕਦੇ ਆ, ਫੇਸ ਬਿਊਟੀ ਇੰਨੀ ਨਿਗਾਹ ਮਾਰ ਲਓ, ਸਿੰਗਾਂ ਤੋਂ ਘੋਨੀ ਆ ਦੋਸਤੋ, ਧੁੰਨੀ ਧੰਨੀ ਵੇਖ ਸਕਦੇ ਆ, ਝਾਲਰ ਨਹੀਂ ਨਿਗਾਹ ਮਾਰ ਲਓ ਦੋਸਤੋ। ਥੋੜਾ ਜਿਹਾ ਕ੍ਰਾਸ ਅੰਗ ਦੇ ਵਿੱਚ ਆ ਸਾਹੀਵਾਲ ਤੇ ਥਣਾ ਦਾ ਸਾਈਜ਼ ਗੈਪ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਚੰਗਾ ਦੋਸਤੋ, ਮੋਟਾ ਸੋਹਣਾ ਥਣ ਆ ਦੋਸਤੋ। ਤੇ ਇਸ ਵਕਤ ਠੀਕ ਆ, ਚਵਾਈ ਦੀ ਠੰਡੀ ਸੀਲ ਆ।
ਚਵਾਈ 'ਚ ਤਾਂ ਬਹੁਤ ਸੀਲ ਆ। ਹਾਂ, ਚਵਾਈ ਦੀ ਬਹੁਤ ਸੀਲ।
ਠੀਕ ਆ, ਲੈ ਵੀ ਖੋਲ ਲਈ, ਇਹ ਵੀ ਤੋਰ ਕੇ ਵਿਖਾ ਦਈਏ। ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਲਾ ਲੈਣੀ ਹੈ ਦੋਸਤੋ। ਤਕਰੀਬਨ 5 ਵਜੇ ਦਾ ਸ਼ਾਮ ਦਾ ਵੇਲਾ ਦੋਸਤੋ, ਉਸ ਢੰਗ ਨਾਲ ਜੱਜਮੈਂਟ ਲਾਇਓ ਜੇ, ਕਿਉਂਕਿ ਹਜੇ ਘੰਟੇ ਡੇਢ ਘੰਟੇ ਤਾਈਂ ਚਵਾਈ ਹੋਣੀ ਆ ਸਾਰੇ ਪਸ਼ੂਆਂ ਦੀ ਦੋਸਤੋ। ਲੈ ਵੀ ਮੋੜ ਲਈ। ਸੋਹਣੇ ਕੱਦ ਕਾਠ ਵਾਲੀ ਵਹਿੜ ਆ ਦੋਸਤੋ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ ਥੋੜੀ, ਬੱਚੇ ਦਾ ਕਰਕੇ ਦੋਸਤੋ ਕਾਹਲ ਕਰਦੀ ਆ। ਬਾਕੀਆਂ ਦਾ ਦੋਸਤੋ ਬਾਈਆਂ ਦਾ ਚਵਾਈ ਚ ਠੰਡੀ ਸੀਲ ਆ ਦੋਸਤੋ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦਾ ਦੋ ਟਾਈਮ ਚੋਲੋ ਜੀ, ਤਿੰਨ ਟਾਈਮ ਚੋਲੋ ਜੀ। ਰੇਟ ਇਹਦਾ ਆਪਾਂ ਭਰਾ ਤੋਂ ਪੁੱਛ ਲੈਂਦੇ ਆ ਦੋਸਤੋ। ਬਾਈ ਕੁਲਵੀਰ, ਇਹਦਾ ਕੀ ਰੇਟ ਕਰ ਦਿਆਂਗੇ?
ਇਹਦਾ 45,000 ਰੁਪਈਆ ਜੀ।
ਇਹਦਾ 45,000।
ਹਾਂਜੀ।
ਤੇ ਕਿੰਨਾ ਦੁੱਧ ਚਵਾ ਦਿਆਂਗੇ ਬਈ ਇਹਦੇ ਥੱਲੋਂ?
ਦੁੱਧ ਹੁਣ ਆਪਾਂ ਚਵਾ ਦਿਆਂਗੇ ਜੀ, 12 ਕਿਲੋ ਦੁੱਧ ਚਵਾ ਦਿਆਂਗੇ। ਹਾਂ, ਚਵਾ ਕੇ ਦੇਣਾ, ਹਾਂਜੀ।
12 ਕਿਲੋ ਜਿਹੜਾ ਚਵਾ ਕੇ ਦੇ ਦਿਆਂਗੇ। 45,000 ਰੁਪਏ ਰੇਟ ਆ ਦੋਸਤੋ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਸੰਪਰਕ ਕਰ ਲਿਓ ਜੀ। ਦੋਸਤੋ, ਇਸ ਤੋਂ ਅੱਗੇ ਬਾਈ ਕੋਲੇ ਵੱਛੀਆਂ। ਬਾਈ, ਆਹ ਵੱਛੀ ਦੀ ਗੱਲ ਕਰੀਏ, ਸਾਹਮਣੇ ਖੜੀ ਹੈ ਜਿਹੜੀ ਬਲੈਕ ਰੰਗ ਦੇ ਵਿੱਚ, ਤੇ ਕਿੰਨੀ ਉਮਰ ਆ ਬਾਈ ਇਹਦੀ?
ਹਾਂਜੀ। ਇਹ ਦੋਂਦੀ ਹੈ ਜੀ।
ਮੂੰਹੋਂ ਦੋਂਦੀ ਆ।
ਹਾਂਜੀ।
ਠੀਕ ਆ। ਤੇ ਗੱਭਣ ਆ ਬਾਈ ਇਹ?
ਇਹ ਗੱਭਣ ਆ ਜੀ, 6.5 ਤੋਂ 7 ਦੇ ਇੱਥੇ ਸਾਨੂੰ ਚਾਹੇ।
ਤੇ 6.5-7 ਮਹੀਨਿਆਂ ਦੀ ਗੱਭਣ ਆ।
ਹਾਂ, ਇਹ ਖਰੀਦੀ ਹੋਈ ਹੈ ਜੀ।
ਠੀਕ ਆ, ਇਹ ਆਪਾਂ ਖਰੀਦੀ ਆ ਬਾਈ? ਠੀਕ ਆ।
ਹਾਂਜੀ।
ਲਓ ਵੀ ਸੱਜਣੋ, 6.5-7 ਮਹੀਨਿਆਂ ਦੇ ਲਗਭਗ ਆ ਦੋਸਤੋ ਬਾਈਆਂ ਦਾ ਇਹ ਗੱਭਣ ਹੈਗੀ ਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਆਪਦਾ ਡਾਕਟਰ ਲਿਆ ਕੇ ਦੋਸਤੋ ਚੈੱਕ ਕਰਵਾ ਸਕਦੇ ਆ। ਸਿੰਗ ਜ਼ਰੂਰ ਹੈਗੇ ਆ ਦੋਸਤੋ, ਸਿੰਗ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ, ਵੇਖ ਸਕਦੇ ਆ।
ਤੇ ਇਸ ਤੋਂ ਅੱਗੇ ਬਾਈ ਵੱਛੀਆਂ ਕਿੰਨੀਆਂ ਦਾ?
ਇਹ ਛੇ ਵੱਛੀਆਂ ਜੀ ਆਪਣੇ ਕੋਲ।
ਇਹ ਤਾਂ ਖਾਲੀ ਹੈ ਨਾ ਸਾਰੀਆਂ ਹੀ?
ਇਹ ਖਾਲੀ ਹੈ ਸਾਰੀਆਂ ਜੀ।
ਠੀਕ ਆ। ਮੂੰਹੋਂ ਦੰਦੋਂ ਕਿਵੇਂ ਆ ਬਈ ਇਹ ਸਾਰੇ?
ਕੋਈ ਖੀਰੀ ਹੈ, ਕੋਈ ਦੋਂਦੀ ਹੈ ਜੀ, ਇੱਥੇ ਹੀ ਹੈ ਬਸ।
ਠੀਕ ਆ।
ਖੀਰੀਆਂ ਬਾਹਲੀਆਂ ਹੋਣੀਆਂ।
ਠੀਕ ਆ, ਜ਼ਿਆਦਾ ਖੀਰੀਆਂ। ਠੀਕ ਆ, ਇਹਨਾਂ 'ਚ ਤਾਂ ਕੋਈ ਗੱਭਣ ਹੈ ਨਹੀਂ ਬਾਈ?
ਨਹੀਂ, ਇਹਨਾਂ 'ਚੋਂ ਕੋਈ ਗੱਭਣ ਨਹੀਂ ਗੀ ਜੀ।
ਠੀਕ ਆ, ਤੇ ਜੇ ਰੇਟ ਦੀ ਗੱਲ ਕਰ ਲਈਏ ਬਈ, ਰੇਟ ਕਿੱਥੋਂ ਸ਼ੁਰੂ ਆ ਤੇ ਕਿੱਥੋਂ ਤਾਈਂ ਐਂਡ ਆ?
ਬਸ 10 ਤੋਂ 15 ਹਜ਼ਾਰ ਨਾ ਜਾਈ।
10 ਤੋਂ 15 ਦੇ ਵਿੱਚ ਸੰਨ ਦੇ ਵਿੱਚ ਹੈਗੇ ਆ। ਤੇ ਇਹ ਸਾਰੀਆਂ ਦੋਸਤੋ ਟੋਟਲ ਹੈਗੀਆਂ 6 ਵੱਛੀਆਂ ਹੈਗੀਆਂ ਬਾਈ ਕੋਲੇ। ਤੇ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਆਪਦੀ ਦੋਸਤੋ ਤੁਸੀਂ ਵੀਡੀਓ ਮੰਗਵਾ ਸਕਦੇ ਆ ਬਾਈ ਤੋਂ, ਕਿਉਂਕਿ ਜੇ ਆਪਾਂ ਵੀਡੀਓ ਕੱਲੀ ਕੱਲੀ ਦੀ ਡਿਟੇਲ ਮੰਗਾਂਗੇ ਦੋਸਤੋ ਬਾਈ ਤੋਂ, ਵੀਡੀਓ ਬਹੁਤ ਜ਼ਿਆਦਾ ਲੰਮੀ ਬਣ ਜਾਣੀ ਹੈ ਦੋਸਤੋ। ਹਰੇਕ ਪਸ਼ੂ ਨੂੰ, ਹਰੇਕ ਬੰਦੇ ਨੂੰ ਦੋਸਤੋ ਹਰੇਕ ਤਰ੍ਹਾਂ ਦਾ ਪਸ਼ੂ ਪਸੰਦ ਨਹੀਂ ਹੁੰਦਾ, ਕਿਉਂਕਿ ਸਾਰੀ ਵੀਡੀਓ ਨਹੀਂ ਵੇਂਹਦਾ। ਡਿਟੇਲ ਦੋਸਤੋ ਜਿਹੜਾ ਤੁਹਾਨੂੰ ਪਸ਼ੂ ਪਸੰਦ ਹੋਵੇ ਵੱਛੀਆਂ ਦੇ ਵਿੱਚੋਂ ਦੋਸਤੋ, ਉਹਦੀ ਤੁਸੀਂ ਵੀਡੀਓ ਮੰਗਵਾ ਸਕਦੇ ਆ। ਆਪਾਂ WhatsApp number ਦੋਸਤੋ ਸਕਰੀਨ ਤੇ ਲਾਉਣਾ ਬਾਈ ਦਾ, ਵੇਖ ਸਕਦੇ ਆ। ਜਿਹੜੇ ਵੀਰ ਦੇ ਕੋਈ ਵੀ ਵੱਛੀ ਪਸੰਦ ਹੋਵੇ, ਦੋਂਦੀਆਂ ਤੇ ਖੀਰੀਆਂ ਹੀ ਆ ਦੋਸਤੋ ਬਾਈ ਕੋਲੇ। ਤੇ ਗੱਭਣ ਸੀ ਜਿਹੜੀ ਦੋਸਤੋ ਡਿਟੇਲ ਉਹਦੀ ਆਪਾਂ ਲੈਤੀ ਇੱਕ ਨੰਬਰ ਵੈੜ ਦੀ ਦੋਸਤੋ ਬਲੈਕ ਰੰਗ ਦੇ ਵਿੱਚ। ਤੇ ਬਾਕੀ ਦੋਸਤੋ ਸੂਏ ਸਵਾਏ ਚੋਂ ਜਾਂ ਕੋਈ ਗੱਭਣ ਪਸ਼ੂ ਦੇ ਵਿੱਚੋਂ ਦੋਸਤੋ, ਵਹਿੜਾਂ ਚੋਂ ਜਾਂ ਮੱਝ ਦੋਸਤੋ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਇਹ ਜਾਣਕਾਰੀ ਦੋਸਤੋ ਬਾਈ ਤੋਂ ਤੁਹਾਨੂੰ ਪ੍ਰੋਪਰ ਲੈਤੀ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਨਾਲ।